ਅਸ਼ਿਕਾਤ ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਸ ਮੈਂ ਹਾਂ ਪ੍ਰਬਲਿਨ ਕੌਰ ਸਿੱਧੂ ਮੁਸੇਵਾਲੇ ਦੇ ਮਾਤਾ ਪਿਤਾ ਅੱਜ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਪਹੁੰਚੇ ਨੇ ਤੇ ਨਿੱਕੇ ਸਿੱਧੂ ਨੂੰ ਨਾਲ ਲੈ ਕੇ ਆਏ ਨੇ ਜਿੱਥੇ ਕਿ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਛੋਟੇ ਸਿੱਧੂ ਮੁਸੇਵਾਲੇ ਦੇ ਜਨਮ ਤੋਂ ਬਾਅਦ ਪਹਿਲੀ ਵਾਰ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਏ ਨੇ ਤੇ ਅਰਦਾਸ ਕਰਦੇ ਨੇ ਕਿ ਜਲਦ ਹੀ ਸਿੱਧੂ ਮੁਸੇਵਾਲੇ ਨੂੰ ਇਨਸਾਫ ਵੀ ਮਿਲੇ ਜਿੱਥੇ ਗੱਲਬਾਤ ਕੀਤੀ ਜਾਂਦੀ ਹੈ ਮਾਤਾ ਪਿਤਾ ਦੇ ਵੱਲੋਂ ਜਿਹੜੀ ਜਾਣਕਾਰੀ ਵੀ ਦਿੱਤੀ ਗਈ ਹੈ ਚੋਣ ਪ੍ਰਚਾਰ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਇਹ ਵੀ ਤੁਹਾਨੂੰ ਸੁਣਵਾਉਂਦੇ ਆ ਆਰਾ ਸਿਗੇ ਤੁਹਾਡਾ ਬੱਚੇ ਦਾ ਵਰਤ ਹੋਇਆ ਉਹਨੂੰ ਤਮੰਨਾ ਸਿੰਘ ਦੀ ਤਰਫੋਂ ਵੀ ਪਾਰਟ ਟਾਈਮ ਤੇ ਆ ਮਾਰਾ ਇਹੋ ਅਸ਼ੀਰਵਾਦ ਲੈ ਕੇ ਆਈਏ ਹਾਂ ਉਸੇ ਤਮੰਨਾ ਨੂੰ ਅਦੁੱਤੀ ਕਰਨ ਲਈ ਇਹਦੇ ਦੇ ਸਰ ਬੱਚੇ ਬਾਪੂ ਜੀ ਸਰਜੀਤ ਪਾਤਰ ਹੋਣਾ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਵੇਂ ਲੈਂਦੇ ਹੋ ਕਿ ਤਮੰਨਾ ਸਿੰਘ ਸਰਜੀਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋਈ ਆ ਤਾਂ ਤੁਸੀਂ ਕਿਵੇਂ ਨੋਟ ਸਮਝਣਾ ਵੀ ਆ ਗਿਆ ਉੱਥੋਂ ਕਿ ਕਿਹਨੇ ਇਹ ਰਿਪੋਰਟ ਮਾਰੀ ਗਏ ਲਈ ਮੈਨੂੰ ਰੋਕ ਪੜਿਆ ਬਾਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀਗੇ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜੀ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਗਿਆ ਪਰੰਤੂ ਮੈਂ ਮੇਰੀ ਥੀਵੇਂ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਸੋ ਕਿੰਤੂ ਸ਼ੇਲੇ ਰਾ ਆਪਣਾ ਘਰ ਦਾ ਸਿਸਟਮ ਐ ਸਿਬੂ ਦੇ ਮੈਂਜਰ ਦਾ ਕੰਮ ਹੈ ਸਾਰੇ ਖਿਡਰਿਆ ਬਿਲਕੁਲ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੇ ਲੋਕਸ ਇਹੋ ਦਾ ਕਰਤੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਹਾ ਇੰਨਾ ਜ਼ਿਆਦਾ ਖਤਮ ਨਹੀਂ ਸੀ ਤਾਂ ਮੈਨੂੰ ਲੱਗੇ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਜਿੱਦਾਂ ਇਹ ਕਰ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮੌਜੂਦ ਕਰਨਾ ਬਾਪ ਜੀ ਰਾਜਾ ਬਰਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਦਿਹਾਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚ ਨਾਲ ਉਹਨਾਂ ਦੇ ਜ਼ਰੂਰ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜ਼ਰੂਰ ਆਵਾਂਗੇ ਸਾਰਿਆਂ ਨਾਲ ਹੀ ਆਪਣੇ ਜੈ ਜੈ ਨੀ ਸਾਹਿਬ ਹੋਣ ਪਾਈ ਬਰਿੰਗ ਹੋਣਾ ਕਿ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਨਿਕਲ ਲੈਂਗੇ ਸਭ ਕੁਝ ਲੈ ਕੇ ਬਸ ਇਹ ਵੀ ਮਾ ਰਹਿਦਾ ਅਸ਼ੀਰਵਾਦ ਲੈ ਲਈਏ ਤੇ ਅੱਜ ਹੋਰ ਇਸ ਤੋਂ ਆਪਣੀ ਜ਼ਿੰਦਗੀ ਸ਼ੁਰੂ ਗੁਰੂ ਦੇ ਦਰਸੋਂ ਹਿੰਦਿਆ ਤਾਂ ਉਹਦਾ ਦਾ ਬਹੁਤ ਵੱਡਾ ਮਹੱਤਵ ਹੈ ਕੰਮ ਕੋਟਾ ਸੋਚ ਰਿਹਾ ਸੀਗਾ ਕਿ ਇਹ ਕਿਹੜਾ ਨੌਜਵਾਨ ਜਿਸ ਨਾਲ ਹਿੰਦਿਆ ਦਾ ਰਾਇਕਾ ਪਾਣੇ ਬਾਬੂ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦਾ ਹੈ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਗਵਰਦਿਕ ਸਾਹਿਬ ਦੇ ਦਰਸ਼ਨ ਵਿਚਾਰੇ ਕਰ ਰਹੇ ਸੀ ਤਾਂ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਜਿਤਾਏ ਹੋ ਛੋਟੇ ਨਿੱਕੇ ਸਿੱਧੂ ਆਏ ਤਾ ਅੱਜ ਮਾਂਜ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਤੋਂ ਵੀ ਮੰਗ ਕਰਦੇ ਹੋ ਕਿ ਕਦੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਇਨਸਾਫ ਦਾ ਤਾਂ ਕਿਸੇ ਦਿੱਤਕ ਸਟੇਟ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾਂ ਬਹੁਤ ਜ਼ਿਆਦਾ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਦਾ ਵੀ ਸਾਡੀ ਗਲਤੀ ਦੇ ਨਾਲ ਸੂਰੀ ਮੌਜੂਦ ਹੈ ਕਿ ਜੇ ਅਸੀ ਸਿਕਿਉਰਿਟੀ ਵਿਦਰਾ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ ਜੜ ਕੇ ਉਸ ਕੋ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲ ਮੈਂਦੋ ਸੀ। ਤੁਹਾਨੂੰ ਕਿਸੇ ਦੀ ਨਹੀਂ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨ ਮਮੇਕ ਆਏ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਬਲਟੇਜ ਪੰਨੂ ਹੋ ਗਏ, ਮੀਡੀਆ ਸਲਾਹਕਾਰ ਮੈਡਮ ਰਿਸ਼ੀ ਹੋ ਗਏ ਇੱਕ ਸਰ ਬੜਵਾ ਸਾਰੇ ਸਾਰਾ ਇਹਨਾਂ ਨੇ ਸਾਰਿਆਂ ਦੇ ਇਹ ਜੋ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਐਕਸਕਲੂਸਿਵ ਵਿਡਰਾ ਕਰਕੇ ਉਹਨੂੰ ਕੀਤਾ ਸੀ ਇਹਦਾ ਕੀ ਨੁਕਸਾਨ ਹੋ ਜਾਵੇ ਔਰ ਮੈਂ ਸੀਮ ਸਿੰਘ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕਿਆ ਹਾਂ ਕਿ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਉਨਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਮਰੀ ਦੇ ਵਿੱਚ ਮਤਲਬ ਮੁੱਲ ਜਮੈਂ 7 ਤੇ ਇਸ ਤਰੀਕੇ ਦੀ ਰਾਤ ਨੂੰ ਜਿਹੜੇ ਤੋਂ ਬਾਹਰ ਹੁੰਦਾ ਦਾ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹੋਰ ਜਨਗੋ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਦੇ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਅਸਲੀ ਹੋ ਰਹੀ ਹਲੇ ਤੱਕ ਵੀ ਗਾਰਜ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਇਹਦੇ ਨਾਲ ਪੋਲਿਟਿਸਿਨ ਜਿਹੜੇ ਇਹ ਆਰਗੇਨਸਟਰ ਇਹਨਾਂ ਲੋਹੇ ਨੇ ਗੈਂਸਟਰ ਕੇਵਲ ਵਰਤੇ ਜਾ ਰਹੇ ਇਹਨਾਂ ਦਿਮਾਗ ਸਾਰੇ ਇਹਨਾਂ ਲੋਕਾਂ ਦਾ ਹੋ ਗਏ ਦੌਰ ਜੀ ਅੱਜ ਗ੍ਰਾਮਦੇਸ ਪਾਸ ਸਾਡੇ ਝੋੜੀ ਪਰ ਕੱਢ ਨਿਕਲੇ ਹੋ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤਾਂ ਦੂਜਾ ਛੋਟੇ ਬੱਚੇ ਦੀ ਜਿਹੜਾ ਅਰਦਾਸ ਉਹ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਦਿੱਕਤ ਇਸੇ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਨੇ ਜਮਾਰਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਦੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਸਿਰ ਬਸਦਿਆਂ ਦੇ ਵਿੱਚ ਕੀਤਾ ਸਮਾ ਗੁਰੂ ਮਹਾਰਾਜ ਦਾ ਸ਼ੁਕਰਾ ਨਾ ਕਰੀਏ ਕਿ ਉਹ ਦੱਸ ਕੇ ਕਿੰਨੇ ਸੁਮਰਾਇ ਤੇ ਗੀਤ ਕਿੰਨੇ ਸੁਣਦੇ ਉਹ ਮੂਸਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਣ ਮੈਂ ਐਕਚੁਅਲੀ ਜੇ ਉਹ ਦੇਬਸਤ ਬੋਲਣਾ ਪਰ ਦੇ ਦਰਤੀ ਦੇ ਖੜਾ ਮੈਂ ਹੁਣ ਉਹਦੇ ਗੀਤ ਸੁਣਦੇ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਬਹੁਤ ਘੱਟ ਸੁਣਦਾ ਜੇ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਵੇਖਣ ਲੱਗ ਗਿਆ ਕਿਤੇ ਜਦੋਂ ਮੈਂ ਦੇਖਣਾ ਕਿ ਤੂੰ ਕਿ ਰੀਨਾ ਸਾਹਮਣੇ ਆਉਣੀ ਹੈ ਕਿਤੇ ਉਹ ਰੱਛਦਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਕਹਿ ਰਿਹਾ ਦਵਾਂ ਨਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹਦੇ ਨਾਲ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਇਸੇ ਤਰ੍ਹਾਂ ਮਨੋ ਦਿਮਾਗ ਤੇ ਸਭ ਨਿੱਕਾ ਵੀਰ ਘੜੇ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਉਹਦੇ ਲਈ ਮਹਾਨੀ ਚੋਟਾ ਹੈ ਹਨ ਮਾਰਕੀਟਰਤਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜਿਆ ਕਿਤਾ ਮਹਾਰਾਜ ਜੀ ਮਹਾਰਾਜ ਸ੍ਰੀ ਰਾਮਬਾ ਜੀ ਕੋ ਸਹਾਦਰ ਲਈ ਜੀ ਸੋਹਣੇ ਪਰ ਕੀ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੀਂ ਉਹਨੂੰ ਸੇ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਸਪੀਚ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿਤਨਾ ਕਿਤੇ ਸਮਾਂ ਯਾਦ ਆਉਂਦਾ ਕਿ ਚਿੱਟਾ ਗੁੱਟਾ ਬਣਾ ਪਾ ਕੇ ਉਹਨੂੰ ਜਿਹੜਾ ਜੋ ਬੈਗ ਪਾਈ ਖੜਾ ਸਾਰਾ ਐਸੇ ਤਰੀਕਿਆਂ ਨਾਲ ਹੀ ਬਸ ਇੱਕ ਉਹ ਵਿਚਰਦਾ ਸੀ ਜੀ ਰਾਹੁਲ ਮੈਂ ਰਾਜਨੀਤੀ ਬਾਰੇ ਬੜਾ ਗੱਡਾ ਕਰ ਸਕਦਾ ਕੋਈ ਲੈ ਕੇ ਚੱਲਿਆ ਸੀ ਕਿਉਂਕਿ ਆਮ ਤੌਰ ਤੇ ਲੋਕਾਂ ਨੇ ਲਿਖਿਆ ਪੈਸਾ ਕਮਾਉਣ ਦੇ ਤੋਂ ਫਾਦਰੀਆਂ ਦੇਰੀਆਂ ਲੱਗਦੇ ਕਿ ਸਮਾਜਿਕ ਨੀਤੀਆਂ ਦੀ ਉਦੇਸ਼ੀ ਨੀਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਣ ਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਮਲ ਕਰ ਰਹੀ ਹਾਂ ਤਾਂ ਜੇ ਮੈਂ ਜਮਾਤਾਈ ਦੇ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤਾਨੂੰ ਇੱਕ ਚੀਜ਼ ਆ ਸਾਹਮਣੇ ਆ ਰਹੀ ਐ ਸੀ ਇਹ ਬਹੁਤ ਵੱਡਾ ਮਿਸ਼ਨ ਲੈ ਕੇ ਚੱਲ ਰਿਹਾ ਸੀ ਪਰ ਪਿੱਛੇ ਜੇ ਖਬਰ ਆਈ ਕਿ ਗੋਲਦੀ ਬਰਾੜਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਬੇਟਾ ਕਈ ਵਾਰੀ ਆਈਏ ਤਾਂ ਇਲੈਕਸ਼ਨ ਜਿਹੜਾ ਗੁਜਰਾਤ ਇਲੈਕਸ਼ਨ ਤੋਂ ਉਦੋਂ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੇ ਪਿੱਛੇ ਚਾਹੀਦੀ ਉਹ ਤੇਰੀ ਵੀਡੀਓਜ਼ ਲਈ ਦੇਖਦੇ ਲੋਹੜਾਂ ਟਾਈ